ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤਾਜਨ ਵਿੱਚ। ਹੋਪ ਕਰਦੇ ਸਾਰੇ ਵਧੀਆ ਹੋਵੋਗੇ। ਜਿਹੜੀ ਅੱਜ ਵਾਲੀ ਵੀਡੀਓ ਤੁਹਾਡੇ ਲਈ ਅਸੀਂ ਨਵੇਂ Handwork ਦੇ ਸੂਟ ਰੈਡੀ ਕਰੇ ਨੇ, ਉਹਨਾਂ ਦੀ ਲੈ ਕੇ ਆਏ ਹਾਂ, ਜੋ ਕਿ ਕਸਟਮਰਾਂ ਦੇ ਬਣੇ ਨੇ। ਇਹ ਵਾਲੇ ਔਰੰਜ ਕਲਰ 'ਚ ਸੂਟ ਨੇ। ਵੈਸੇ ਤੇ ਸੂਟ ਪੰਜ ਛੇ ਸੇਮ ਡਿਟੋ ਬਣੇ ਨੇ ਜੀ, ਪਰ ਆਪਾਂ ਇਹਦੇ ਲਈ ਤੁਹਾਨੂੰ ਕੁਝ ਪੀਸ ਦਿਖਾਵਾਂਗੇ। ਜੇ ਤੁਹਾਨੂੰ ਇਹਨਾਂ 'ਚ ਕੁਝ ਵੀ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ। ਬਾਕੀ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇੱਕ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਸਾਰੀ ਅਪਡੇਟ ਮਿਲਦੀ ਰਹੇ। ਇਹ ਵਾਲਾ ਜਿਹੜਾ ਸਟੱਫ ਹੈ ਜੀ, ਸਭ ਤੋਂ ਪਹਿਲਾਂ ਸਟੱਫ ਦੀ ਜਾਣਕਾਰੀ ਦੇਵਾਂਗੇ ਤੁਹਾਨੂੰ ਅਸੀਂ। ਇਹ ਸਟੱਫ ਆ ਗਿਆ ਸਾਟਨ ਔਰਗੈਂਜਾ ਦਾ, ਜੋ ਕਿ ਬਹੁਤ ਸੋਹਣਾ। ਜਿਹੜੇ ਹੁਣ ਆਪਣੇ ਰੈਡੀਮੇਡ ਸੂਟ ਹੁੰਦੇ ਨੇ, ਉਹ ਇਸ ਇਹੋ ਜਿਹੇ ਸਟੱਫ ਨਹੀਂ ਲਗਾਉਂਦੇ। ਇਹ ਸਟੱਫ ਬਹੁਤ ਸੋਹਣਾ ਹੈ ਜੀ, satin organza, pure satin organza, ਬਹੁਤ ਪਿਆਰਾ ਔਰੰਜ ਕਲਰ ਹੈ ਜੀ ਇਹਦਾ। ਵਰਕ ਦੇਖੋ ਜੀ ਤੁਸੀਂ, ਇਹਨਾਂ ਦੇ ਨਾਲ ਘੱਗਰੇ ਬਣਨੇ ਨੇ, ਜਿਹੜਾ ਲਹਿੰਗੇ ਤਿਆਰ ਹੋਣੇ ਨੇ ਇਹਨਾਂ ਦੇ ਨਾਲ, ਲੇਸਾਂ ਦੇ ਨਾਲ। ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਡਿਜ਼ਾਈਨਿੰਗ ਵੇਖ ਸਕਦੇ ਹੋ ਤੁਸੀਂ। ਇਹਦੇ ਤੇ ਆਪਾਂ ਨੇ ਨੀਚੇ ਜਿਹੜਾ ਘੇਰੇ ਦਾ ਵਰਕ ਹੈ, ਇਹਦੇ ਵਿੱਚ ਆਪਾਂ ਨੇ ਡਾਰਕ ਪਿੰਕ ਕਲਰ ਦਾ ਕੰਬੀਨੇਸ਼ਨ ਕਰਿਆ ਹੈਗਾ, ਜੋ ਕਿ ਬਹੁਤ ਪਿਆਰਾ ਲੱਗ ਰਿਹਾ ਹੈਗਾ। ਵਰਕ ਹੈ ਜਿਹੜਾ ਫੁੱਲ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ ਆਪਣਾ। ਵਰਕ ਬਹੁਤ ਪਿਆਰਾ ਹੋਇਆ ਹੋਇਆ ਹੈਗਾ, ਤੁਸੀਂ ਨੇੜੇ ਤੋਂ ਵੇਖ ਸਕਦੇ ਹੋ। ਇਹ ਵਾਲਾ ਗਲੇ ਦਾ ਵਰਕ ਆ ਗਿਆ। ਇਹਦਾ ਇੱਕ ਬਾਜੂ ਦਾ ਵਰਕ ਹੋਇਆ ਹੋਇਆ, ਇਹ ਵਾਲੇ ਦਾ ਬਾਜੂ ਦਾ ਵਰਕ ਆ ਗਿਆ। ਜਿਹੜਾ ਕਲਰ ਹੈ ਬਿਲਕੁਲ ਸਹੀ ਨਹੀਂ ਆ ਰਿਹਾ ਹੈਗਾ ਤੇ ਪਰ ਇਹ ਕਲਰ ਇਹ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਉਸ ਤੋਂ ਬਾਅਦ ਆ ਗਿਆ ਆਪਣਾ ਸੈਕੰਡ ਸੂਟ, ਸੇਮ ਸਟੱਫ ਤੇ ਸੇਮ ਕਲਰ ਹੈਗਾ। ਇਹਦੇ ਨਾਲ ਵੀ ਲਹਿੰਗਾ ਚੋਲੀ ਬਣਨਾ। ਇਹ ਵਾਲਾ ਆ ਗਿਆ ਜੀ, ਗਲੇ ਦਾ ਫਰਕ ਆ ਗਿਆ। ਜੇ ਤੁਸੀਂ ਇਹਨੂੰ ਘੇਰੇ ਤੇ ਬਣਵਾਉਣਾ ਚਾਹੁੰਦੇ ਤੇ ਚੀਜ਼ ਘੇਰੇ ਤੇ ਵੀ ਬਣਵਾ ਸਕਦੇ ਹੋ। ਇਹਦੇ ਵਿੱਚ ਵੀ ਡਾਰਕ ਪਿੰਕ ਕਲਰ ਦਾ ਕੰਬੀਨੇਸ਼ਨ ਹੋਇਆ ਹੋਇਆ ਹੈਗਾ। ਇਹ ਆਪਾਂ ਨੇ ਕਾਫੀ ਸੂਟ ਬਣਾ ਚੁੱਕੇ ਹਾਂ ਇਹਦੇ ਨਾਲ ਦੇ। ਇਹ ਵਾਲਾ ਬਾਜੂ ਦਾ ਵਰਕ ਆ ਗਿਆ। ਇਹਦੇ ਵਿੱਚ ਆਪਣੇ ਦੋ ਕਲਰ ਐਡ ਕਰੇ ਨੇ, ਫਰੋਜੀ ਕਲਰ ਤੇ ਡਾਰਕ ਪਿੰਕ ਕਲਰ, ਠੀਕ ਹੈ।
ਇਸ ਤੋਂ ਬਾਅਦ ਆ ਗਿਆ ਆਪਣਾ ਇੱਕ ਵਾਰ ਇਹ ਵਾਲਾ ਆਪਾਂ ਤੁਹਾਨੂੰ ਵਿਖਾਵਾਂਗੇ। ਇਹ ਫਰੋਜੀ ਕਲਰ ਚ ਆ ਗਿਆ। ਇਹਦੇ ਨਾਲ ਦੇ ਵੀ ਆਪਣੇ ਕੋਲ ਕਾਫੀ ਕਲਰ ਦੇ ਸੂਟ ਰੈਡੀ ਨੇ ਕੁਝ, ਜੇ ਤੁਸੀਂ ਕਰੋ ਲੈਣਾ ਚਾਹੁੰਦੇ ਤਾਂ ਲੈ ਸਕਦੇ ਹੋਗੇ। ਇਹ ਵੀ ਸਾਰਾ ਟੋਟਲੀ ਹੈਂਡ ਵਰਕ ਆ ਗਿਆ। ਜਿਹੜਾ ਇਹਦਾ ਪ੍ਰਾਈਸ ਹੈ, ਬਹੁਤ ਠੀਕ ਪ੍ਰਾਈਸ 'ਚ ਮਿਲ ਜੂਗਾ ਇਹ ਸੂਟ ਤੁਹਾਨੂੰ। ਇਹ ਸਟੱਫ ਆ ਗਿਆ ਆਪਣਾ ਖਾਦੀ 'ਚ ਜੀ। ਇਹ ਖਾਦੀ 'ਚ ਸਟੱਫ ਆ ਗਿਆ। ਵਰਕ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ। ਜੇ ਇਹਨਾਂ 'ਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜਾਂ ਤੁਸੀਂ ਆਪਣੇ ਪਸੰਦ ਦਾ ਕਰਵਾਉਣਾ ਚਾਹੁੰਦੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਆਪਣੀ ਪਸੰਦ ਦਾ ਕਲਰ ਦੱਸ ਸਕਦੇ ਹੋਗੇ ਤੇ ਅਸੀਂ ਸੇਮ ਡਿਟੋ ਰੈਡੀ ਕਰ ਦਾਂਗੇ। ਜਿਹੜਾ ਸਾਡਾ ਨੰਬਰ ਹੈ ਜੀ, ਉਹ WhatsApp ਤੇ ਸ਼ੋ ਹੋ ਰਿਹਾ, ਤੁਸੀਂ ਉੱਥੇ ਸਾਨੂੰ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।